YouTube ਤੇ ਡਿੱਗਦੇ ਫਿਰਦੇ ਆ ਬਾਈ ਇਹ
ਤਾਂ ਹੀ ਤਾਂ ਮੈਂ ਤੈਨੂੰ ਆਖੀ ਨਾ ਫੋਨ ਨਾ ਸਿੱਟ। ਕੀ ਕਰਤੇ ਆ ਖਾਲੇ ਖੂਲੇ, ਯਾਨੀ ਪਾਣੀ ਡੇਢ ਡੇਢ ਫੁੱਟ ਖੜਾ ਹੈ। ਜਿਹੜੀਆਂ ਆਪਣਾ ਝੋਨੇ ਦੇ ਵਿੱਚ ਵੱਟ ਪਾਈ ਹੁੰਦੀ ਆ, ਵੱਟ ਤੋਂ ਗਿੱਠ ਗਿੱਠ ਉੱਚਾ ਹੈ ਪਾਣੀ। ਆਈ ਪੀ ਸਤਾਹਠ ਤੇ ਪਾਣੀ ਜਿਹੜਾ ਤੁਸੀਂ ਦੇਖ ਸਕਦੇ ਹੋ ਬਈ, ਆਹ ਆਪਾਂ ਖਾਲਾ ਪਾਇਆ ਸੀਗਾ, ਖਾਲੇ ਦੇ ਬਰੋਬਰ ਹੋਇਆ ਪਿਆ। ਯਾਨੀ ਜੇ ਹੁਣ ਵੀ ਮੰਨ ਲਓ ਮੀਂਹ ਦਾ ਕੰਟਰੋਲ ਰਹਿੰਦਾ ਤਾਂ ਨੁਕਸਾਨ ਤੋਂ ਬਚਾਅ ਰਹਿ ਜਾਊਗਾ। ਚਲੋ ਠੀਕ ਹੈ, ਨੁਕਸਾਨ ਹੈਗਾ, ਜਿਵੇਂ ਹੁਣ ਪਾਣੀ ਖੜਾ ਹੀ ਰਿਹਾ ਵੀ ਝੋਨੇ ਨੂੰ ਬਿਮਾਰੀ ਵੀ ਵੱਧ ਆਊਗੀ, ਜਿਵੇਂ ਫੰਗਸ ਹੋ ਗਈ, ਪਰ ਹਜੇ ਵੀ ਟਿਕ ਟਕਾ ਹੋ ਜੇ ਤਾਂ ਆਪਣਾ ਜਿਹੜਾ ਨੁਕਸਾਨ ਤੋਂ ਬਹੁਤ ਬਚਾਅ ਹੋ ਜਾਊਗਾ। ਇਸ ਸਾਲ ਜਿਹੜੀਆਂ ਬਾਈ ਝੋਨੇ ਦੀਆਂ ਫਸਲਾਂ ਬਹੁਤ ਵਧੀਆ ਸੀਗੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਦੋਸਤੋ, ਅੱਜ ਆਪਾਂ ਮੌਜੂਦ ਹਾਂ ਆਪਣੇ ਪਿੰਡ ਬੀਲੇ ਵਾਲਾ ਤੇ ਜਿਹੜਾ ਡਿਸਟ੍ਰਿਕਟ faridkot। ਦੋਸਤੋ, ਤੁਸੀਂ ਆਮ ਹੀ ਹਰ ਰੋਜ਼ ਦੇਖ ਰਹੇ ਹੋ ਸੋਸ਼ਲ ਮੀਡੀਆ ਤੇ, ਜਿਵੇਂ ਫਿਰੋਜ਼ਪੁਰ ਏਰੀਆ, ਸੁਲਤਾਨਪੁਰ ਏਰੀਆ, ਇੱਧਰ ਬਾਰਡਰ ਏਰੀਏ ਦੇ ਵਿੱਚ ਪਾਣੀ ਬਹੁਤ ਆਇਆ ਫਿਰਦਾ, ਲੋਕਾਂ ਦਾ ਬਹੁਤ ਨੁਕਸਾਨ ਹੋ ਰਿਹਾ, ਝੋਨੇ ਜਿਹੜੇ ਆ ਡੁੱਬ ਗਏ ਆ, ਜਾਣੀ ਪਾਣੀ ਸੱਤ ਅੱਠ ਫੁੱਟ ਤਾਂ ਚੜ੍ਹ ਗਿਆ, ਘਰਾਂ ਦੇ ਵਿੱਚ ਲੋਕਾਂ ਦੇ ਵੜ ਗਿਆ, ਘਰ ਡਿੱਗ ਰਹੇ ਆ, ਲੋਕ ਬਹੁਤ ਭੁੱਖ ਤੇ ਨਾਲ ਲੜ ਰਹੇ ਆ, ਕਈਆਂ ਨੂੰ ਦੋ ਤਿੰਨ ਦਿਨਾਂ ਤੋਂ ਰੋਟੀ ਨਹੀਂ ਨਸੀਬ ਹੋਈ। ਸੋ ਆਪਾਂ ਖੜੇ ਹਾਂ ਅੱਜ faridkot ਏਰੀਏ ਦੇ ਵਿੱਚ ਆਪਣੇ ਪਿੰਡ ਬੀਲੇ ਵਾਲੇ। ਜੇ ਅੱਜ ਤਰੀਕ ਦੀ ਗੱਲ ਕਰੀਏ ਇਕੱਤੀ ਤਰੀਕ ਹੈ, ਕੱਲ੍ਹ ਸੀਗੀ ਤੀਹ ਤਰੀਕ। ਆਪਣੇ ਮੀਂਹ ਤਾਂ ਬਹੁਤ ਪਈ ਜਾਂਦੇ ਆ, ਪਰ ਜਿਹੜਾ ਨੁਕਸਾਨ ਤੋਂ ਹਜੇ ਤੱਕ ਤਾਂ ਬਚਤ ਹੈ ਜੀ। ਕੱਲ੍ਹ ਚਾਰ ਪੰਜ ਘੰਟੇ ਲਗਾਤਾਰ ਮੀਂਹ ਪਿਆ ਤੀਹ ਤਰੀਕ ਨੂੰ ਦਿਨੇ, ਉਹਦੇ ਨਾਲ ਪਾਣੀ ਜਿਹੜਾ ਝੋਨਿਆਂ ਦੇ ਵਿੱਚ ਪੂਰਾ ਭਰ ਗਿਆ ਸੀਗਾ। ਤੇ ਰਾਤ ਨੂੰ ਜਿਹੜਾ ਮੀਂਹ ਆਇਆ ਢਾਈ ਤਿੰਨ ਵਜੇ, ਉਹ ਮੀਂਹ ਨੇ ਤਾਂ ਫਿਰ ਬਈ ਆ ਤੁਸੀਂ ਦੇਖ ਸਕਦੇ ਹੋ ਜਮਾਂ ਇੱਕ ਹੀ ਕਰਤੇ ਆ ਖਾਲੇ ਖੂਲੇ, ਯਾਨੀ ਪਾਣੀ ਡੇਢ ਡੇਢ ਫੁੱਟ ਖੜਾ ਹੈ। ਜਿਹੜੀਆਂ ਆਪਣਾ ਝੋਨੇ ਦੇ ਵਿੱਚ ਵੱਟ ਪਾਈ ਹੁੰਦੀ ਆ, ਵੱਟ ਤੋਂ ਗਿੱਠ ਗਿੱਠ ਉੱਚਾ ਹੈ ਪਾਣੀ। ਸਾਰਾ ਤੁਹਾਨੂੰ ਝੋਨਾ ਵੀ ਦਿਖਾਵਾਂਗੇ ਤੇ ਜਿਹੜਾ ਬਾਕੀ ਪਾਸੇ ਬਾਰਡਰ ਏਰੀਏ ਦੇ ਵਿੱਚ ਨੁਕਸਾਨ ਹੋ ਰਿਹਾ, ਬਹੁਤ ਜਿਹੜਾ ਨੁਕਸਾਨ ਹੋ ਰਿਹਾ, ਆਪਾਂ ਨੂੰ ਸਾਰਿਆਂ ਵੀਰਾਂ ਨੂੰ ਉਹਨਾਂ ਨਾਲ ਖੜਨਾ ਚਾਹੀਦਾ, ਜਿੰਨੀ ਵੀ ਆਪਾਂ ਸਹਾਇਤਾ ਕਰ ਸਕਦੇ ਹਾਂ ਕਰਨੀ ਚਾਹੀਦੀ ਹੈ। ਆਪਣੇ ਪਿੰਡੋਂ ਵੀ ਕੱਲ੍ਹ ਦੋ ਤਿੰਨ ਟਰਾਲੀਆਂ ਤੂੜੀ ਦੀਆਂ ਵੀ ਗਈਆਂ ਸੀਗੀਆਂ ਬਾਈ ਸਤਨਾਮ ਸੰਧੂ ਹੋਰਾਂ ਦੀਆਂ। ਬਹੁਤ ਬਹੁਤ ਧੰਨਵਾਦ ਉਹਨਾਂ ਬਾਈਆਂ ਦਾ ਜਿਨ੍ਹਾਂ ਨੇ ਇੰਨਾ ਸੋਚਿਆ। ਬਾਕੀ ਕਿਸਾਨ ਵੀਰੋ, ਜਿਹੜਾ ਕੁਦਰਤ ਦੇ ਅੱਗੇ ਕੋਈ ਜ਼ੋਰ ਨਹੀਂ। ਲਓ ਵੀ ਦੋਸਤੋ, ਵਿਖਾਉਣੇ ਆ ਤੁਹਾਨੂੰ ਸਾਡੇ ਏਰੀਏ ਦੇ ਵਿੱਚ ਪਾਣੀ ਨੇ ਕਿੰਨਾ ਕੁ ਨੁਕਸਾਨ ਕੀਤਾ। ਆਹ ਸਾਹਮਣੇ ਬਾਈ ਜੀ ਜਿਹੜੀ ਵੈਰਾਈਟੀ ਆ, ਇਹ ਹੈਗੀ ਆ ਪੀ ਆਰ ਇੱਕ ਸੌ ਇਕੱਤੀ, ਤੇ ਆਹ ਜਿਹੜਾ ਝੋਨੇ ਦੀ ਵੈਰਾਈਟੀ ਹੈਗੀ ਆ ਹਾਈਬ੍ਰਿਡ ਪਾਇਨੀਅਰ ਦਾ ਅਠਾਈ ਪੀ ਸਤਾਹਠ। ਤੇ ਪਾਣੀ ਜਿਹੜਾ ਤੁਸੀਂ ਦੇਖ ਸਕਦੇ ਹੋ ਬਈ, ਆਹ ਆਪਾਂ ਖਾਲਾ ਪਾਇਆ ਸੀਗਾ, ਖਾਲੇ ਦੇ ਬਰੋਬਰ ਹੋਇਆ ਪਿਆ।
ਜਾਣੀ ਜੇ ਹੁਣ ਵੀ ਮੰਨ ਲਓ ਮੀਂਹ ਦਾ ਕੰਟਰੋਲ ਰਹਿੰਦਾ ਤਾਂ ਨੁਕਸਾਨ ਤੋਂ ਬਚਾਅ ਰਹਿ ਜਾਊਗਾ। ਚਲੋ ਠੀਕ ਹੈ, ਨੁਕਸਾਨ ਹੈਗਾ, ਜਿਵੇਂ ਹੁਣ ਪਾਣੀ ਖੜਾ ਹੀ ਰਿਹਾ ਵੀ ਝੋਨੇ ਨੂੰ ਬਿਮਾਰੀ ਵੀ ਵੱਧ ਆਊਗੀ, ਜਿਵੇਂ ਫੰਗਸ ਹੋ ਗਈ, ਪਰ ਹਜੇ ਵੀ ਟਿਕ ਟਕਾ ਹੋ ਜੇ ਤਾਂ ਆਪਣਾ ਜਿਹੜਾ ਨੁਕਸਾਨ ਤੋਂ ਬਹੁਤ ਬਚਾਅ ਹੋ ਜਾਊਗਾ। ਇਸ ਸਾਲ ਜਿਹੜੀਆਂ ਬਾਈ ਝੋਨੇ ਦੀਆਂ ਫਸਲਾਂ ਬਹੁਤ ਵਧੀਆ ਸੀਗੀਆਂ, ਆਪਾਂ ਆਮ ਹੀ ਵੇਖਦੇ ਰਹੇ ਹਾਂ ਕਿ ਜਿਹੜਾ ਕੋਈ ਬਿਮਾਰੀ ਨਹੀਂ ਆਏਗੀ, ਕੋਈ ਫੰਗਸ ਨਹੀਂ, ਕੋਈ ਪੱਤਾ ਵਲੇਟ ਨਹੀਂ। ਚਲੋ ਹੁਣ ਤਾਂ ਮੀਂਹ ਪੈਣ ਲੱਗ ਗਿਆ ਹਫ਼ਤੇ ਦਸ ਦਿਨਾਂ ਦੇ ਲਗਾਤਾਰ, ਪਹਿਲਾਂ ਕੋਈ ਬਿਮਾਰੀ ਨਹੀਂ ਆਏਗੀ, ਨਾ ਕਿਸੇ ਨੇ ਕੋਈ ਸਪਰੇਅ ਕੀਤੀ ਤੇ ਫਸਲਾਂ ਵੀ ਬਹੁਤ ਸੋਹਣੀਆਂ ਖੜੀਆਂ ਸੀਗੀਆਂ। ਆਹ ਤੁਸੀਂ ਦੇਖ ਸਕਦੇ ਹੋ ਬੂਝਾ ਬਈ ਪੂਰਾ ਥੱਬੇ ਥੱਬੇ ਦੇ ਬੂਝੇ ਆ, ਬਹੁਤ ਸੋਹਣੇ ਖੜੇ ਆ, ਵੇਖ ਕੇ ਸਾਲਾ ਰੂਹ ਖੁਸ਼ ਹੁੰਦੀ ਹੈ। ਬਾਕੀ
ਹਾਈਟ ਬਹੁਤ ਆ ਝੋਨੇ ਦੀ।
ਝੋਨੇ ਦੀ ਹਾਈਟ ਵੀ ਬਹੁਤ ਆ ਤੇ ਕੋਈ ਬਿਮਾਰੀ ਨਹੀਂ, ਐ ਖੜਾ ਇੱਕ ਤਾਰ ਦਾ, ਵੇਖ ਕੇ ਜਿਹੜੀ ਰੂਹ ਖੁਸ਼ ਹੁੰਦੀ ਆ। ਬਾਕੀ ਹੁਣ ਵੀ ਬਚ ਬਚਾ ਰਵੇ, ਸੋ ਸਾਰੇ ਭਰਾ ਅਰਦਾਸ ਕਰੋ ਕਿ ਹੁਣ ਵੀ ਮੀਂਹ ਦੀ ਜਿਹੜਾ ਬਚਾ ਰਵੇ। ਦੇਖੋ ਬਈ ਕਿਸਾਨ ਵੀਰੋ, ਹੋਇਆ ਪਿਆ ਪਾਣੀ ਪਾਣੀ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਮਾੜਾ ਜਿਹਾ ਨਾ ਪੈਰ ਬਚਾ ਕੇ ਰੱਖ, ਕਿਤੇ ਵਿੱਚ ਨਾ ਆਪ ਡਿੱਗ ਪਏ। ਆਹ ਬਈ ਆਪਣੀ ਵੈਰਾਈਟੀ ਹੈਗੀ ਆ ਦੋ ਸੌ ਬਾਰਾਂ, ਦੋ ਸੌ ਬਾਰਾਂ ਵੈਰਾਈਟੀ ਜਿਹੜੀ ਆਪਾਂ ਸਭ ਤੋਂ ਪਹਿਲਾਂ ਲਾਈ ਸੀਗੀ। ਇਹ ਵੈਰਾਈਟੀ ਦਿਨ ਵੱਧ ਲੈਂਦੀ ਆ ਤੇ ਪੂਰੀ ਇਹ ਗੋਭ ਤੇ ਆ, ਨਿਸਰਦੀ ਆਉਂਦੀ ਆ ਤੇ ਪਾਣੀ ਦੀ ਵੀ ਬੱਲੇ ਬੱਲੇ ਹੋਈ ਪਈ ਆ। ਕੈਮਰਾਮੈਨ ਨੂੰ ਕਹੂੰਗਾ ਮੈਂ ਉਹ ਵਿਖਾ ਦੇ, ਉਧਰ ਖਾਲੇ ਦੇ ਉੱਤੇ ਫੁੱਲ ਚੜਿਆ ਪਿਆ ਪਾਣੀ। ਜਾਣੀ ਹਜੇ ਵੀ ਨੁਕਸਾਨ ਤੋਂ ਬਚਤ ਰਹਿ ਜੂਗੀ ਜੇ ਕਰ ਜਿਹੜਾ ਮੀਂਹ ਦਾ ਬਚਾਅ ਰਵੇ। ਮੀਂਹ ਹੁਣ ਵੀ ਉੱਚਾ ਹੋ ਜੇ ਨਾ ਤਾਂ ਹਜੇ ਤੱਕ ਕੋਈ ਨੁਕਸਾਨ ਨਹੀਂ, ਕਿਉਂ ਇਹ ਵੈਰਾਈਟੀ ਹਜੇ ਨਿਸਰੀ ਨਹੀਂ ਗੀ, ਨਿਸਰਦੀ ਆਉਂਦੀ ਆ। ਬਾਕੀ ਲੱਗਦਾ ਵੀ ਅੱਜ ਵਾਹਿਗੁਰੂ ਕਰੂਗਾ ਕਿਰਪਾ ਵੀ ਉੱਚਾ ਜਿਹਾ ਰੱਖੂਗਾ, ਦਿਨ ਮੌਸਮ ਜਿਹੜਾ ਸਾਫ਼ ਆ। ਆਹ ਵੈਰਾਈਟੀ ਹੈਗੀ ਆ ਬਈ ਹਾਈਬ੍ਰਿਡ ਪਾਇਨੀਅਰ ਦੀ ਅਠਾਈ ਪੀ ਸਤਾਹਠ। ਇਹ ਵੈਰਾਈਟੀ ਆਪਾਂ ਪੰਦਰਾਂ ਦਿਨ ਲੇਟ ਲਾਈ ਸੀਗੀ ਤੇ ਇਹਦਾ ਹਜੇ ਉਨੀ ਨਹੀਂ ਨਿਸਰੀ ਗਈ, ਪੈਪ ਬਣੀ ਪਈ ਹੈ, ਯਾਨੀ ਹਫਤਾ ਦਸ ਦਿਨ ਇਹ ਲੈ ਜੂਗੀ, ਇਹਦਾ ਹਜੇ ਕੋਈ ਨੁਕਸਾਨ ਨਹੀਂ। ਬਾਕੀ ਇਹ ਵਾਹਣ ਵੀ ਉੱਚਾ, ਵਾਹਣ ਨਰਮ ਆ ਇਹਦਾ ਬਈ, ਵੈਰਾਈਟੀ ਐ ਜਮਾਂ ਮੋਰ ਵਰਗੀ ਖੜੀ ਆ, ਕਿਉਂ ਚਾਰ ਪੰਜ ਦਿਨ ਹੋ ਗਏ ਬਾਰਿਸ਼ ਪਈ ਗਈ, ਮੌਸਮ ਵਧੀਆ ਰਿਹਾ, ਪਾਣੀ ਤਾਂ ਬਹੁਤ ਖੜਾ ਪਰ ਇਹ ਵਾਹਣ ਵੀ ਨਰਮ ਹੈ, ਰੇਤਲਾ। ਬਾਕੀ ਤੁਹਾਨੂੰ ਗਾਂਹ ਵੀ ਆਪਾਂ ਦਿਖਾਉਣੇ ਆ। ਗਾਂਹ ਜਿਹੜਾ ਹੁਣ ਵਾਹਣ ਨੀਵਾਂ ਸੀਗਾ, ਉਹ ਗੋਭ ਦੇ ਵਿੱਚ ਵੀ ਪਾਣੀ ਜਿਹੜਾ ਪਿਆ ਖੜਾ, ਪੰਜ ਸੱਤ ਕਿੱਲੇ ਜਿਹੜਾ ਵਾਹਣ ਸਾਈਡ ਤੇ ਨੀਵਾਂ ਸੀਗਾ, ਉਹ ਵੈਰਾਈਟੀ ਵੀ ਕੱਤੀ ਸੀਗੀ। ਇਹ ਜਿਹੜੀ ਵੈਰਾਈਟੀ ਹੈ ਬਾਈ, ਜਿਵੇਂ ਪਾਇਨੀਅਰ ਦੀ ਸਤਾਹਠ ਆ ਜਾਂ ਦੋ ਸੌ ਬਾਰਾਂ, ਇਹਦਾ ਕੱਦ ਵੀ ਵੱਧ ਆ। ਕੱਦ ਵੱਧ ਹੋਣ ਕਰਕੇ ਗੋਭ ਦੇ ਵਿੱਚ ਤਾਂ ਨਹੀਂ ਪਾਣੀ ਪਿਆਗਾ, ਪਾਣੀ ਖੜਾ ਤਾਂ ਬਹੁਤ ਆ ਤੇ ਪਰ ਜਾਣੀ ਬਚਤ ਆ ਹਜੇ। ਬਾਕੀ ਜਿਹੜੇ ਵਾਹਣ ਆ ਦੋਸਤੋ ਸਾਡੇ ਏਰੀਏ ਵਾਲੇ, ਇਹ ਵਾਹਣ ਰੇਤਲੇ ਆ, ਯਾਨੀ ਖੁਸ਼ਕ ਆ, ਇੱਥੇ ਪਾਣੀ ਸੁੱਕ ਜਾਂਦਾ ਨਾਲ ਦੀ ਨਾਲ, ਜ਼ਿਆਦਾ ਟਾਈਮ ਖੜਦਾ ਨਹੀਂ। ਜਿਵੇਂ ਕਈ ਵਾਹਣ ਚੀਕਨੇ ਹੁੰਦੇ, ਛੇਤੀ ਸੁੱਕਦਾ ਨਹੀਂ, ਇੱਥੇ ਉਹ ਸਮੱਸਿਆ ਨਹੀਂ ਆਉਂਦੀ। ਬਾਕੀ ਕਿਸਾਨ ਵੀਰੋ ਹੈ ਮੀਂਹਾਂ ਦਾ ਪਾਣੀ ਸਾਰਾ, ਇਹ ਕੋਈ ਪਾਸੇ ਨੂੰ ਆਇਆਗਾ ਪਾਣੀ, ਜਿਹੜਾ ਮਾਰ ਜ਼ਿਆਦਾਤਰ ਪਾਸੇ ਵਾਲਾ ਪਾਣੀ ਕਰਦਾ, ਮੀਂਹ ਵਾਲਾ ਪਾਣੀ ਇੰਨੀ ਮਾਰ ਨਹੀਂ ਕਰਦਾ। ਆ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਧਰ ਵੀ ਵਿਖਾ ਦਿਓ। ਆ ਵੱਟਾਂ ਵੁੱਟਾਂ ਬਈ ਇੱਕ ਹੀ ਹੋਈਆਂ ਪਈਆਂ, ਆ ਦੇਖ ਸਕਦੇ ਹੋ ਤੁਸੀਂ। ਤੇ ਪਰ ਝੋਨਾ ਵਧੀਆ ਖੜਾ, ਝੋਨਾ ਪੂਰਾ ਵਧੀਆ ਖੜਾ। ਸਾਰਾ ਵਿਖਾਉਣਾ ਤੁਹਾਨੂੰ, ਵੀਡੀਓ ਨਾਲ ਜੁੜੇ ਰਹੋ ਜੇ। ਤੋਂ ਜਿਹੜਾ ਵਾਹਣ ਆ, ਵਾਹਣ ਨੀਵਾਂ ਸੀਗਾ, ਮੈਂ ਪਹਿਲਾਂ ਵੀ ਦੱਸਿਆ ਸੀਗਾ। ਤੇ ਇਹ ਜਿਹੜੀ ਵੈਰਾਈਟੀ ਹੈ, ਵੈਰਾਈਟੀ ਹੈਗੀ ਹੈ ਇੱਕ ਸੌ ਇਕੱਤੀ। ਇੱਕ ਸੌ ਇਕੱਤੀ ਵੈਰਾਈਟੀ ਜਿਹੜੀ ਹਾਈਟ ਘੱਟ ਕਰਦੀ ਆ। ਹਾਈਟ ਘੱਟ ਕਾਰਨ ਜਿਹੜਾ ਇਹਦੀ ਗੋਭ ਵੀ ਫਿਰ ਥੱਲੇ ਹੋਊਗੀ, ਤੇ ਥੱਲੇ ਹੋਣ ਕਾਰਨ ਬਈ ਇਹਦੀਆਂ ਗੋਭਾਂ ਤੁਸੀਂ ਵੇਖ ਸਕਦੇ ਹੋ ਅੱਧੀਆਂ ਅੱਧੀਆਂ ਡੁੱਬੀਆਂ ਪਈਆਂ। ਇਹਦਾ ਬਈ ਕਿਤੇ ਨਾ ਕਿਤੇ ਨੁਕਸਾਨ ਹੋਊਗਾ, ਕਿਉਂ ਹੁਣ ਪਾਣੀ ਖੜਾ ਰਿਹਾ ਦਾਣਿਆਂ ਦਾ। ਤੇ ਵੈਰਾਈਟੀ ਬਹੁਤ ਵਧੀਆ ਖੜੀ ਸੀਗੀ, ਫਸਲ ਝੋਨੇ ਦੀ ਲਗਭਗ ਸਾਰੇ ਏਰੀਏ ਦੇ ਵਿੱਚ ਹੀ ਬਈ ਬਹੁਤ ਵਧੀਆ ਖੜੀ ਸੀ, ਕਿਉਂ ਮੌਸਮ ਬਹੁਤ ਵਧੀਆ ਰਿਹਾ। ਆਪਾਂ ਪਹਿਲਾਂ ਵੀ ਗੱਲਾਂ ਕਰਦੇ ਆਏ ਆ, ਕੋਈ ਫੰਗਸ ਨਹੀਂ ਸੀ, ਕੋਈ ਪੱਤਾ ਵਲੇਟ ਨਹੀਂ ਸੀਗੀ, ਕੋਈ ਗੋਭ ਦੀ ਸੁੰਡੀ ਨਹੀਂ ਸੀ, ਤੇ ਸਾਰੇ ਜੱਟਾਂ ਦੀਆਂ ਪੂਰਾ ਖੁਸ਼ੀ ਸੀਗੀ, ਰੂਹਾਂ ਖੁਸ਼ ਸੀਗੀਆਂ। ਪਰ ਹੁਣ ਬਾਈ ਕਿਤੇ ਨਾ ਕਿਤੇ ਸਾਰੇ ਜ਼ਿਮੀਂਦਾਰ ਘਬਰਾ ਰਹੇ ਆ, ਯਾਰ ਕਿਤੇ ਆਪਣੇ ਨਾਲ ਵੀ ਐ ਨਾ ਹੋ ਜਾਏ। ਜਿਵੇਂ ਆਪਣਾ ਏਰੀਆ faridkot ਏਰੀਆ, ਇੱਥੇ ਤਾਂ ਹਜੇ ਤੱਕ ਨਹੀਂ ਕੋਈ ਵੀ ਨੁਕਸਾਨ ਹੋਇਆਗਾ। ਪਾਸੇ ਏਰੀਏ ਦੇ ਵਿੱਚ, ਬਾਰਡਰ ਏਰੀਏ 'ਚ ਬਹੁਤ ਨੁਕਸਾਨ ਹੋ ਰਿਹਾ। ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਬਈ ਵਾਹਿਗੁਰੂ ਭਲੀ ਕਰੇ, ਨੁਕਸਾਨ ਹੋਣ ਤੋਂ ਹਜੇ ਵੀ ਟਿਕ ਟਕਾ ਰਵੇ। ਹੁਣ ਜਿਨ੍ਹਾਂ ਘਰਾਂ ਦੇ ਵਿੱਚ ਅੱਠ ਅੱਠ ਫੁੱਟ, ਸੱਤ ਸੱਤ ਫੁੱਟ ਪਾਣੀ ਚੜ੍ਹ ਗਿਆ, ਵਿੱਚ ਉਹ ਜਿਹੜੇ ਹੁਣ ਜਾਨਵਰ ਮਰ ਰਹੇ ਆ। ਹੁਣ ਪਾਣੀ ਜਿਹੜਾ ਘਰਾਂ ਦੇ ਵਿੱਚ ਵੜ ਗਿਆ, ਉਹ ਗਾਂਹ ਜਦੋਂ ਪਾਣੀ ਸੁੱਕ ਗਿਆ ਫੇਰ ਵੀ ਉਹ ਕੋਈ ਨਾ ਕੋਈ ਬਿਮਾਰੀ ਦਾ ਕਾਰਨ ਵੀ ਬਣ ਸਕਦਾ। ਜਿਹੜੀਆਂ ਹੁਣ ਬਿਮਾਰੀਆਂ ਨੂੰ ਪਤਾ ਨਹੀਂ ਕਿੰਨੀਆਂ ਕੁ ਫੈਲ ਸਕਦੀਆਂ। ਤੇ ਬਾਕੀ ਆਪਾਂ ਨੂੰ ਸਾਰਿਆਂ ਭਰਾਵਾਂ ਨੂੰ ਉਧਰ ਜਿੰਨੀ ਵੀ ਆਪਾਂ ਸਹਾਇਤਾ ਕਰ ਸਕਦੇ ਹਾਂ ਕਰਨੀ ਚਾਹੀਦੀ ਆ। ਬਾਕੀ ਆਪਾਂ ਵੇਖੀ ਜਾਂਦੇ, ਅਸੀਂ ਵੇਖੀ ਗਏ ਦੋ ਤਿੰਨ ਦਿਨਾਂ ਤੋਂ ਬਹੁਤ ਕਿਸਾਨ ਵੀਰ ਜਿਹੜੇ ਉਧਰ ਪਸ਼ੂਆਂ ਲਈ ਤੂੜੀ ਤੇ ਨਾਲ ਰੋਟੀ, ਰਾਸ਼ਨ ਬਹੁਤ ਲਿਜਾ ਰਹੇ ਆ। ਬਹੁਤ ਭਰਾਵਾਂ ਦਾ ਧੰਨਵਾਦ। ਤੇ ਬਾਕੀ ਆਪਣੇ ਕੋਲ ਵੀ ਟਾਈਮ ਲੱਭਿਆ ਲੱਗਿਆ ਤਾਂ ਆਪਾਂ ਵੀ ਉਧਰ ਏਰੀਏ ਦੇ ਵਿੱਚ ਜਾ ਕੇ ਆਵਾਂਗੇ, ਤੁਹਾਨੂੰ ਵੀਡੀਓ ਵਿਖਾਵਾਂਗੇ। ਬਾਕੀ ਠੀਕ ਹੈ ਕਿਸਾਨ ਵੀਰੋ, ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।